ਮੈਂ ਇਸ ਤਰ੍ਹਾਂ ਮਨ ਭਰ ਕੇ ਇੱਕ ਵੀਡੀਓ ਜਿਹੜੀ ਉਹ ਵਾਇਰਲ ਕੀਤੀ ਸੀ ਆਪਦੀ ਕਿ ਮੇਰੀ ਬੇਟੀ ਦੀ ਇੰਨੀ ਚਿਰ ਨੂੰ ਸ਼ਾਦੀ ਆ। ਫਿਰ ਮੈਨੂੰ ਉਹ ਵੀਡੀਓ ਨਹੀਂ ਚੱਲੀ। ਕਿਸੇ ਦਾ ਕਮੈਂਟ ਆਇਆ, ਕਹਿੰਦੇ ਬਾਬਾ ਜੀ ਸਾਨੂੰ ਕੀ ਸਬੂਤ ਆ, ਅੱਜ ਕੱਲ੍ਹ ਪਹਿਲਾਂ ਸਬੂਤ ਮੰਗਦੇ ਆ।
ਮੈਨੂੰ ਪੱਚੀ ਸਾਲ ਹੋ ਗਏ ਇਹਨਾਂ ਦੇ ਨਾਲ ਰਹਿੰਦਿਆਂ, ਪਰ ਮੈਨੂੰ ਬਹੁਤ ਜਣਿਆਂ ਨੇ ਕਿਹਾ ਛੱਡਣ ਵਾਸਤੇ ਵੀ ਛੱਡ ਦਿਓ, ਇਹਨਾਂ ਦਾ ਕੋਈ ਹਾਲਾਤ ਨਹੀਂ, ਪਰ ਮੈਂ ਨਹੀਂ ਛੱਡ ਸਕਦੀ। ਮੈਂ ਆਪਣੇ ਬੱਚਿਆਂ ਨੂੰ ਲੈ ਕੇ ਇਹਨਾਂ ਦੇ ਨਾਲ ਬੈਠੀ ਹਾਂ। ਕਦੀ ਬਾਹਰ ਨਹੀਂ ਕਿਸੇ ਨੂੰ ਕਿਹਾ ਜਾ ਕੇ ਵੀ ਆਹ ਹਾਲਾਤ ਆ।
ਕਈ ਵਾਰ ਭੁੱਖੇ ਵੀ
ਭੁੱਖੇ ਵੀ ਸੋ ਰਹੇ ਬੱਚੇ।
ਗੁਰੂ ਸਾਹਿਬ ਦੀ ਇੰਨੀ ਕਿਰਪਾ ਹੋਈ ਵੀ ਇੰਨੇ ਕੁ ਫੋਨ ਆ ਗਏ ਨੇ ਭਾਈ ਸਤਨਾਮ ਸਿੰਘ ਨੂੰ ਵੀ ਕੱਲ੍ਹ ਦੇ ਫੋਨ ਸੁਣ ਸੁਣ ਕੇ ਹੀ ਵਿਚਾਰੇ ਕਮਲੇ ਹੋ ਗਏ ਨੇ।
Muscat, Dubai, German, Spain, Holland, Canada, America, ਜਿਨ੍ਹਾਂ ਭੈਣਾਂ ਵੀਰਾਂ ਦੇ ਕੱਲ੍ਹ ਇੱਕ ਭੈਣ ਦਾ ਮੈਨੂੰ ਫੋਨ ਆਇਆ ਸੀ ਰਾਜਸਥਾਨ ਤੋਂ, ਉਹ ਪੰਦਰਾਂ ਮਿੰਟ ਗੱਲ ਕੀਤੀ ਅਤੇ ਮੇਰੇ ਨਾਲ ਉਹਨੇ ਰੋ ਕੇ ਗੱਲ ਕੀਤੀ। ਔਰ ਚੰਡੀਗੜ੍ਹ ਤੋਂ ਇੱਕ ਆਫੀਸਰ ਬਹੁਤ ਵੱਡੇ ਉੱਚੀ ਪਦਵੀ 'ਤੇ ਆ, ਜਿਨ੍ਹਾਂ ਮੈਨੂੰ ਘਰੇ ਇਨਵਾਈਟ ਵੀ ਕੀਤਾ ਵਾ ਦੋ ਚਾਰ ਦਿਨਾਂ ਦੇ ਵਿੱਚ। ਉਹ ਜਿੰਨੀ ਉਹਨਾਂ ਗੱਲ ਕੀਤੀ, ਉਹ ਪਰਿਵਾਰ ਦੇ ਨਾਲ ਵੀਡੀਓ ਕਾਲ ਹੋਈ ਅਤੇ ਰੋ ਰਿਹਾ ਸੀ ਅਤੇ ਉਹਨਾਂ ਆਪ 'ਤੇ ਰੋਣਾ ਸੀਗਾ ਨਾਲ। ਮੈਂ ਕਹਿ ਰਿਹਾ ਮੈਨੂੰ ਕੰਮ ਮਿਲਣਾ ਚਾਹੀਦਾ, ਮਾਇਆ ਦੀ ਜ਼ਰੂਰਤ ਨਹੀਂ ਸਾਨੂੰ। ਜਿਵੇਂ ਤੁਸੀਂ ਚੱਕ ਰਹੇ ਜੋ, ਐਵੇਂ ਉਹਨਾਂ ਵੀਰਾਂ ਨੂੰ ਚੱਕੋ ਜਿਹੜੇ ਅੱਜ ਘਰਾਂ ਵਿੱਚ ਬੇਰੁਜ਼ਗਾਰ ਬੈਠੇ ਆ, ਜਿਨ੍ਹਾਂ ਦੇ ਪਾਸ ਡਿਪਲੋਮੇ ਆ, ਡਿਗਰੀਆਂ ਵਾ। ਮੈਂ ਤੇ ਬਚ ਗਿਆ ਵਾਂ, ਕਿਤੇ ਜਿਨ੍ਹਾਂ ਦੇ ਘਰੇ ਆਟਾ ਨਹੀਂ ਨਾ ਜਾ ਕੇ ਪੁੱਛੋ, ਜੋ ਮੇਰੀ ਦੋ ਦਿਨ ਪਹਿਲਾਂ ਹਾਲਤ ਸੀ।
ਕਈ ਸੋਚਿਆ ਸੀ ਵੀ ਕੈਨੇਡਾ, ਅਮਰੀਕਾ, ਜਿਹਦੀ ਜ਼ਿੰਦਗੀ ਕਦੀ ਨਾਂ ਨਹੀਂ ਲਿਆ ਦੇਸ਼ਾਂ ਦੇ, ਉੱਥੋਂ ਵੀ ਕਦੀ ਫੋਨ ਆਉਣਗੇ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਕੱਲ Punjabi lok channel ਦੇ ਉੱਤੇ ਭਾਈ ਸਤਨਾਮ ਸਿੰਘ ਜਿਹੜੇ ਕਿ ਕਥਾਵਾਚਕ ਨੇ, ਕਥਾ ਕਰਦੇ ਨੇ, ਉਹਨਾਂ ਦੀ ਅਸੀਂ ਦੁੱਖ ਭਰੀ ਜਿਹੜੀ ਤੁਹਾਨੂੰ ਕਹਾਣੀ ਸੁਣਾਈ, ਦਾਸਤਾਨ ਸੁਣਾਈ। ਉਸ ਤੋਂ ਬਾਅਦ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੀ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਆ, ਇੰਨਾ ਕੁ ਪਿਆਰ ਦਿੱਤਾ ਵੀ ਅਸੀਂ ਕਹਿ ਨਹੀਂ ਸਕਦੇ ਵੀ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੋਈ ਵੀ ਇੰਨੇ ਕੁ ਫੋਨ ਆ ਗਏ ਨੇ ਭਾਈ ਸਤਨਾਮ ਸਿੰਘ ਨੂੰ ਵੀ ਕੱਲ੍ਹ ਦੇ ਫੋਨ ਸੁਣ ਸੁਣ ਕੇ ਹੀ ਵਿਚਾਰੇ ਕਮਲੇ ਹੋ ਗਏ ਨੇ। ਅਸੀਂ ਧੰਨਵਾਦ ਕਰਦੇ ਹਾਂ ਅੱਜ ਵੀ ਆਪਣੀ ਸਿੱਖੀ ਨੂੰ, ਆਪਣੀ ਆਪਣੇ ਸਿੱਖ ਨੂੰ, ਅੱਜ ਵੀ ਆਪਣੇ ਕਥਾਵਾਚਕਾਂ ਨੂੰ ਇੰਨਾ ਪਿਆਰ ਕਰਦੇ ਨੇ ਦੇਸ਼ਾਂ ਵਿਦੇਸ਼ਾਂ ਸੰਗਤਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਹੜੀ ਸਾਡੀ ਇਸ ਵੀਡੀਓ ਨੂੰ ਇੰਨਾ ਪਿਆਰ ਦਿੱਤਾ। ਭਾਈ ਸਤਨਾਮ ਸਿੰਘ ਜੀ ਨਾਲ ਹੈ, ਗੱਲਬਾਤ ਜ਼ਰੂਰ ਕਰਾਂਗੇ। ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਸਭ ਤੋਂ ਫਤਿਹ ਪਹਿਲਾਂ ਫਤਿਹ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਦੱਸੋ ਵੀ ਭਾਈ ਸਾਹਿਬ ਜੀ, ਤੁਹਾਡੀ ਵੀਡੀਓ ਪਾਈ ਗਈ ਸੀ, ਪਹਿਲਾਂ ਤੁਸੀਂ ਆਪਣਾ ਦੁੱਖ ਜਿਹੜਾ ਸੀ ਉੱਭਰ ਕੇ ਤੁਹਾਡਾ ਸਾਹਮਣੇ ਆ ਗਿਆ, ਤੁਸੀਂ ਭੁੱਬਾਂ ਮਾਰ ਮਾਰ ਕੇ ਰੋ ਕੇ ਆਪਣਾ ਦੁੱਖ ਜਿਹੜਾ ਸੀ ਸੰਗਤ ਨੂੰ ਸੁਣਾਇਆ। ਉਸ ਤੋਂ ਬਾਅਦ ਸੰਗਤ ਦਾ ਕਿੰਨਾ ਕੁ ਪਿਆਰ ਮਿਲਿਆ, ਕਿੱਥੋਂ ਕਿੱਥੋਂ ਫੋਨ ਆਏ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਹੜੇ ਕਿਹੜੇ ਦੇਸ਼ ਚੋਂ ਫੋਨ ਆਏ ਤੇ ਸੰਗਤਾਂ ਕੀ ਕਹਿੰਦੀਆਂ ਸੀ ਤੁਹਾਨੂੰ?
ਵਾਹਿਗੁਰੂ ਜੀ, ਪਹਿਲਾਂ ਤਾਂ ਮੈਂ ਮੇਰੇ ਵੀਰ ਹਰਜੀਤ ਗਰੇਵਾਲ, ਇਹਨਾਂ ਦਾ ਸਭ ਤੋਂ ਵੱਡਾ ਧੰਨਵਾਦ, ਔਰ ਮੇਰੇ ਵੀਰ ਦਲਜੀਤ ਸਿੰਘ ਜੀ ਏ ਐਸ I, ਔਰ ਸਿੰਗਰਾਂ ਦੇ ਵਿੱਚੋਂ ਨਿੱਕੂ ਜੋ ਮੈਂ ਇੱਕ ਆਈਡਲ ਕਹਿ ਸਕਦਾ ਵਾਂ, ਤਿੰਨ ਜਣੇ ਮੇਰੇ ਆਈਡਲ ਹਨ। ਪਹਿਲੇ ਨੰਬਰ 'ਤੇ ਦਲਜੀਤ ਸਿੰਘ, ਫਿਰ ਮੇਰੇ ਹਰਜੀਤ ਗਰੇਵਾਲ ਜੀ ਔਰ ਨਿੱਕੂ ਜੀ। ਮੈਂ ਬੜਾ ਪਹਿਲਾਂ ਇਹਨਾਂ ਧੰਨਵਾਦ। ਉਸ ਤੋਂ ਬਾਅਦ ਮੈਂ ਵ- ਸਭ ਤੋਂ ਵੱਡਾ ਧੰਨਵਾਦ ਕਰਾਂਗਾ ਜਿਨ੍ਹਾਂ ਸੰਗਤਾਂ ਦੇ ਵੱਲੋਂ ਮੈਨੂੰ ਸਹਿਯੋਗ ਆਇਆ, ਫੋਨ ਆਏ, ਉਹਨਾਂ ਵਿੱਚੋਂ ਕੰਟਰੀਆਂ ਦੇ ਨਾਮ ਮੈਂ ਬੋਲਣ ਲੱਗਾ ਨਾ ਤੇ ਲੱਗ ਸਕਦਾ ਕਿ ਮੇਰੇ ਲਫ਼ਜ਼ ਮੁੱਕ ਜਾਣਗੇ। ਕੁਝ ਜਿਹੜੇ ਮੈਨੂੰ ਯਾਦ ਆ ਨਾ ਰਾਤ ਦੇ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਨ ਲੱਗਾ ਜੀ। Muscat, Dubai, German, Spain, Holland, Canada, America ਔਰ ਐਰਾ ਵਗੈਰਾ, ਕੁਝ ਮੈਨੂੰ ਯਾਦ ਨਹੀਂ ਹੈ। ਤੇ ਚਲੋ, ਜਿਨ੍ਹਾਂ ਭੈਣਾਂ ਵੀਰਾਂ ਦੇ ਕੱਲ੍ਹ ਇੱਕ ਭੈਣ ਦਾ ਮੈਨੂੰ ਫੋਨ ਆਇਆ ਸੀ ਰਾਜਸਥਾਨ ਤੋਂ, ਉਹ ਪੰਦਰਾਂ ਮਿੰਟ ਗੱਲ ਕੀਤੀ ਤੇ ਮੇਰੇ ਨਾਲ ਉਹਨੇ ਰੋ ਕੇ ਗੱਲ ਕੀਤੀ। ਔਰ ਚੰਡੀਗੜ੍ਹ ਤੋਂ ਇੱਕ ਆਫੀਸਰ ਬਹੁਤ ਵੱਡੇ ਉੱਚੀ ਪਦਵੀ 'ਤੇ ਆ, ਜਿਨ੍ਹਾਂ ਮੈਨੂੰ ਘਰੇ ਇਨਵਾਈਟ ਵੀ ਕੀਤਾ ਵਾ ਦੋ ਚਾਰ ਦਿਨਾਂ ਦੇ ਵਿੱਚ। ਉਹ ਜਿੰਨੀ ਉਹਨਾਂ ਗੱਲ ਕੀਤੀ, ਉਹ ਪਰਿਵਾਰ ਦੇ ਨਾਲ ਵੀਡੀਓ ਕਾਲ ਹੋਈ ਤੇ ਰੋ ਰਿਹਾ ਸੀ ਤੇ ਉਹਨਾਂ ਆਪ ਤੇ ਰੋਣਾ ਸੀਗਾ ਨਾਲ।
ਕੋਈ ਨਹੀਂ ਬਾਬਾ ਜੀ, ਮਨ ਨਾ ਭਰੋ ਹੁਣ, ਮਨ ਨਾ ਭਰੋ। ਹੁਣ ਤੁਹਾਡੇ ਖੁਸ਼ੀ ਦੇ ਅਥਰੂ ਨੇ, ਤੁਹਾਡਾ ਦੁੱਖ ਦਾ ਸਮਾਂ, ਮਾੜਾ ਟਾਈਮ ਤੁਹਾਡਾ ਚੱਲ ਗਿਆ ਬਾਬਾ ਜੀ। ਹੁਣ ਤੁਹਾਡੇ ਅਥਰੂ ਨੇ ਸਿਰਫ ਖੁਸ਼ੀ ਦੇ ਨੇ। ਹੁਣ ਕਦੀ ਜ਼ਿੰਦਗੀ 'ਚ ਰੋਣਾ ਨਹੀਂ ਆ, ਕਿਉਂਕਿ ਮਾੜਾ ਸਮਾਂ, ਮਾੜਾ ਦੌਰ ਆਇਆ ਸੀ ਜ਼ਿੰਦਗੀ 'ਚ, ਚੱਲ ਗਿਆ। ਹੁਣ ਪਰਮਾਤਮਾ ਨੇ, ਗੁਰੂ ਸਾਹਿਬ ਤੁਹਾਡੀ ਬਾਂਹ ਫੜ ਲਈ ਆ, ਸੰਗਤ ਤੁਹਾਡੇ ਸਾਡੇ ਨਾਲ ਹੈ ਹੁਣ।
ਉਹ ਜੀ ਉਹਨਾਂ ਵੀਰ ਨੇ, ਆਫੀਸਰ ਨੇ ਆਪਣਾ ਪਰਿਵਾਰ ਵੀ ਸਾਰਾ ਰੋ ਰਿਹਾ ਸੀ ਤੇ ਮੇਰਾ ਪਰਿਵਾਰ ਵੀ ਨਾਲ ਬੈਠਾ ਸੀ, ਬੇਟਾ ਸੀ, ਮੇਰੇ ਘਰ ਵਾਲੀ, ਬੇਟੀ, ਮੇਰਾ ਜਵਾਈ ਬੈਠੇ ਹੋਏ ਸਨ ਤੇ ਸਾਰੇ ਹੀ ਰੋਏ। ਕਹਿੰਦੇ ਅਹ ਮੈਨੂੰ ਕਹਿਣ ਲੱਗਾ ਮੇਰਾ ਜਵਾਈ, ਕਹਿਣ ਲੱਗਾ, ਪਾਪਾ ਇਹ ਜਿਹੜੀ ਗੱਲ ਤੁਸੀਂ ਹੁਣ ਚੈਨਲ 'ਤੇ ਕੀਤੀ ਆ ਤੇ ਜ਼ਿੰਦਗੀ 'ਚ ਕਦੀ ਸਾਡੇ ਮੇਰੀ ਮੰਮੀ ਨਾਲ ਜਾਂ ਮਤਲਬ ਆਪਣੀ ਸੱਸ ਦੇ ਨਾਲ ਜਾਂ ਮੇਰੀ ਵਾਈਫ ਨਾਲ ਜਾਂ ਮੇਰੇ ਸਾਲਾ ਸਾਹਿਬ ਲਵਪ੍ਰੀਤ, ਉਹਨਾਂ ਨਾਲ ਕਦੀ ਕਿਉਂ ਸ਼ੇਅਰ ਕਰਦੇ ਸੀ? ਮੈਂ ਕਿਹਾ, ਬੇਟਾ ਮੈਂ ਪਿਕਚਰ ਹੁਣ ਤੇ ਮੈਂ ਟੀ ਵੀ ਵੱਲ ਧਿਆਨ ਨਹੀਂ ਦਿੰਦਾ। ਜਦੋਂ ਮੈਂ ਪੁਰਾਣੇ ਦੌਰ 'ਚ ਫਿਲਮਾਂ ਵੇਖਦਾ ਸੀ ਜਾਂ ਇਸ ਜ਼ਿੰਦਗੀ 'ਚ ਆਉਣ ਤੋਂ ਪਹਿਲਾਂ, ਤੇ ਮੈਂ ਨਾ ਕਾਮੇਡੀ ਕਿੰਗ ਜਿਹੜੇ ਬੜੇ ਕਲਾਕਾਰ, ਮੈਂ ਨਾਂ ਨਹੀਂ ਲਵਾਂਗਾ, ਉਹਨਾਂ ਨਾਲ ਵੇਖ ਕੇ ਨਾ ਮੈਨੂੰ ਕਮੇਡੀ ਦਾ ਸ਼ੌਂਕ ਸੀਗਾ। ਮੈਂ ਉਹ ਉਹਨਾਂ ਦੀਆਂ ਕਮੇਡੀਆਂ ਅੱਜ ਤੋਂ ਤੀਹ ਸਾਲ ਪਹਿਲਾਂ ਦੀਆਂ ਜਿਹੜੀਆਂ ਟੀ ਵੀ ਵੇਖ ਕੇ ਮੇਰੇ ਅੰਦਰ ਭਰੀਆਂ ਸੀ। ਮੈਂ ਆਪਦਾ ਦੁੱਖ ਤੁਹਾਨੂੰ ਨਹੀਂ ਸੁਣਾਉਣਾ ਚਾਹੁੰਦਾ ਸੀ, ਉਹ ਕਮੇਡੀ 'ਚ ਤੁਹਾਨੂੰ ਇੰਨਾ ਖੁਸ਼ ਰੱਖਣਾ ਚਾਹੁੰਦਾ ਸੀਗਾ ਕਿ ਤੁਹਾਨੂੰ ਮੇਰੇ ਅੰਦਰ ਜਿਹੜਾ ਉਹ ਬਾਹਰ ਨਾ ਉਹ ਨਾ ਪਤਾ ਲੱਗੇ।
ਮੈਨੂੰ ਇਹ ਵੀ ਰਾਤ ਕਿੰਨੇ ਕੁ ਫੋਨ ਆ ਗਏ ਰਾਤ, ਫਿਰ ਨੀਂਦ ਸੌ- ਸੌਖੀ ਆਈ? ਕਈ ਸੋਚਿਆ ਸੀ ਵੀ ਕ- ਜਿਹੜਾ ਕਦੀ ਅੰਮ੍ਰਿਤਸਰੋਂ ਫੋਨ ਨਹੀਂ ਕਰਦਾ, ਜਿਹਦਾ ਕਦੀ ਕਿਸੇ ਪਿੰਡ 'ਚੋਂ ਫੋਨ ਨਹੀਂ ਸੀ ਕਰਦਾ ਰਿਸ਼ਤੇਦਾਰ, ਜਿਨ੍ਹਾਂ ਨੇ ਤੁਹਾਡੇ ਨੰਬਰ ਬਲੌਕ ਕਰ ਦਿੱਤੇ ਸੀ, ਜਿਹੜੀ ਕਹਿੰਦੇ ਵੀ ਸਾਡੇ ਭਾਦੇ ਮਰ ਗਏ ਨੇ, ਸਾਡੇ ਭਾਦੇ ਹੈ ਹੀ ਨਹੀਂ ਆ, ਪਰ ਸਿੱਖ ਸੰਗਤ ਗੁਰੂ ਸਾਹਿਬ ਨੇ ਭੇਜੀ। ਕਈ ਸੋਚਿਆ ਸੀ ਵੀ ਕੈਨੇਡਾ, ਅਮਰੀਕਾ, ਜਿਹਦੀ ਜ਼ਿੰਦਗੀ ਕਦੀ ਨਾਂ ਨਹੀਂ ਲਿਆ ਦੇਸ਼ਾਂ ਦੇ, ਉੱਥੋਂ ਵੀ ਕਦੀ ਫੋਨ ਆਉਣਗੇ?
ਇੱਕ ਐਸੀ ਲਾਲ ਤੁਝ ਬਿਨ ਕੌਣ ਕਰੇ, ਥੋੜ੍ਹੀ ਜਿਹੀ ਮੈਂ ਪਹਿਲਾਂ ਸੀਡੀਆਂ ਚੱਲਦੀਆਂ ਸੀ, ਉਹ ਮੈਂ ਸੀਡੀ ਇੱਥੇ ਕੰਪਨੀ ਸੀ ਅੰਮ੍ਰਿਤਸਰ ਦੇ ਵਿੱਚ, ਉਹਨਾਂ ਨੇ ਮੇਰੀ ਸ਼ੂਟ ਕੀਤੀ ਸੀਗੀ। ਉਹ ਜਦੋਂ ਸ਼ੂਟ ਕੀਤੀ ਤੇ ਮੈਂ ਜਦੋਂ ਵਿਖਾਈ, ਉਹ ਮੇਰੇ ਵੱਲ ਵੇਖ ਕੇ ਹੱਸ ਪਿਆ, ਕਹਿੰਦਾ ਆਹ ਸੀਡੀਆਂ ਨਹੀਂ ਚੱਲਦੀਆਂ ਹੁੰਦੀਆਂ, ਕੈਨੇਡਾ ਤੱਕ ਪਹੁੰਚਣ ਵਾਲੀ ਤੁਹਾਡੀ ਦਸ਼ਾ ਨਹੀਂ ਹੈਗੀ ਗੀ।
ਬਾਬਾ ਜੀ, ਮਨ ਕਿੰਨਾ ਕੁ ਭਰਿਆ ਜਦੋਂ ਕੱਲ੍ਹ ਘਰੇ ਤੁਹਾਡਾ ਬੇਟਾ ਬੈਠਾ ਸੀ, ਤੁਹਾਡੀ ਧੀ ਬੈਠੀ ਸੀ, ਤੁਹਾਡੀ ਧਰਮ ਪਤਨੀ ਬੈਠੀ ਸੀ, ਕਿੰਨਾ ਕੁ ਮਨ ਭਰਿਆ ਵੀ ਯਾਰ ਸੰਗਤ ਇੰਨਾ ਪਿਆਰ ਕਰਦੀ ਆ, ਹੈ, ਕਿੰਨਾ ਕੁ ਉਹ ਦੁੱਖ ਜਿਹੜਾ ਗੁਰੂ ਸਾਹਿਬ ਦਾ ਕਿੰਨਾ ਧੰਨਵਾਦ ਕਰਦੇ ਹੋ ਚੀਜ਼ ਦਾ ਵੀ ਅੱਜ ਜ਼ਿੰਦਗੀ 'ਚ ਕੋਈ ਵੀ ਚੀਜ਼ ਵਿਅਰਥ ਨਹੀਂ ਜਾਂਦੀ, ਜੇ ਤੁਸੀਂ ਲੋਕਾਂ ਨੂੰ ਸਿੱਧੇ ਰਾਹ ਲਾਉਂਦੇ ਹੋ, ਕਥਾ ਕਰਦੇ ਹੋ, ਲੋਕ ਲੋਕਾਂ ਨੂੰ ਬਾਣੀ ਨਾਲ ਬਾਣੀ ਨਾਲ ਜੋੜਦੇ ਹੋ ਤੇ ਸੰਗਤ ਵੀ ਤੁਹਾਨੂੰ ਇੰਨਾ ਪਿਆਰ ਕਰਦੀ ਆ। ਕਿੰਨਾ ਕੁ ਉਹ ਰਾਤੀ ਬੈਠਾ ਕਿੰਨਾ ਕੁ ਮਨ 'ਚ ਵਿਰਾਗ ਆਇਆ ਚੀਜ਼ ਦਾ ਲੈ ਕੇ?
ਸਰ, ਮੈਨੂੰ ਇਹ ਆਇਆ ਕਿ ਜਿਹੜਾ ਵੀ ਬੰਦਾ ਕਿਸੇ ਪਦਵੀ 'ਤੇ ਪਹੁੰਚਦਾ ਵਾ, ਅੱਜ ਸਾਡੇ ਮੁੱਖ ਮੰਤਰੀ ਸਾਹਿਬ ਆ ਜਾਂ ਹੁਣ ਵਾਲੇ ਆ ਜਾਂ ਪਹਿਲਾਂ ਸੀ, ਆਪਾਂ ਉਹਨਾਂ ਨੂੰ ਕਮੇਡੀਅਨ ਕਹਿੰਦੇ ਆ, ਪਰ ਮੈਂ ਇਹ ਕਹਿੰਦਾ ਉਹਨਾਂ ਕਮੇਡੀ ਕਰਕੇ ਕਿ ਇੰਨੀ ਉਹਨਾਂ ਸਟਰਗਲ ਕੀਤਾ ਸੀਗਾ ਕਿ ਅੱਜ ਮੁੱਖ ਮੰਤਰੀ ਬਣ ਗਏ ਆ। ਅਤੇ ਜੇ ਮੇਰਾ ਹੁਣ ਪਿਛਲੇ ਤੀਹ ਸਾਲ ਦਾ ਸਟਰਗਲ ਆ ਤੇ ਮੈਂ ਇੱਕ ਕਥਾਵਾਚਕ ਵੱਡਾ ਨਹੀਂ ਬਣ ਸਕਦਾ। ਇੱਕ ਇਹ ਵੀ ਤੁਹਾਡੇ ਸੰਗਤ ਦੇ ਮਨ ਦੇ ਵਿੱਚੋਂ ਮੈਂ ਵਹਿਮ ਕੱਢਣਾ ਚਾਹੁੰਦਾ ਵਾਂ। ਤੁਸੀਂ ਕਹਿ ਜਾਂਦੇ ਆ ਜਦੋਂ ਕਿਸੇ ਨੂੰ ਟਾਈਮ ਦੇਣਾ ਹੁੰਦਾ ਮੇਰੇ ਵਰਗੇ ਨੂੰ ਕਿ ਵੱਡੇ ਜਥੇ ਆਏ, ਵੱਡੇ ਕਥਾਵਾਚਕ ਅਗੇ, ਮਾਫ ਕਰਨਾ ਕਿ ਵੱਡੇ ਨਹੀਂ ਹੁੰਦੇ। ਵੱਡਾ ਕੌਣ ਹੁੰਦਾ ਵਾ? ਜਿਹੜੀ ਉਹਦੀ ਗੱਡੀ ਵੱਡੀ ਹੁੰਦੀ ਆ, ਉਹਦੇ ਕੱਪੜੇ ਸੋਹਣੇ ਵੱਡੇ ਹੁੰਦੇ ਆ, ਰਾਗੀ ਸਿੰਘਾਂ ਦੇ ਕੱਪੜੇ ਜਿਹੜੇ ਵਾਜੇ ਆ ਉਹਨਾਂ ਦੇ ਕਲਰ ਜਿਹੜੇ ਹੁੰਦੇ ਆ ਉਹ ਵੱਡੇ ਹੁੰਦੇ ਆ, ਆਪਾਂ ਉਹਨਾਂ ਨੂੰ ਵੱਡੀ ਮੋਹਰ ਲਾ ਦਿੰਦੇ ਆ। ਹੁਣ ਐਸ ਜੀ ਪੀ ਸੀ ਦੇ ਜਿਹੜੇ ਆਪਣੇ ਪ੍ਰਚਾਰਕ ਆ ਜਾਂ ਰਾਗੀ ਸਿੰਘ ਆ, ਅਸੀਂ ਉਹਨਾਂ ਨੂੰ ਵੱਡੇ ਕਹਿ ਰਹੇ ਹਾਂ। ਸਾਰੀ ਪਦਵੀ ਸਾਡੀ ਇੱਕੋ ਹੀ ਆ, ਰਾਗੀਆਂ ਤੇ ਰਾਗੀਆਂ, ਕਥਾਵਾਚਕ ਕਥਾਵਾਚਕਾਂ। ਉਹਨਾਂ ਦੇ ਵਿੱਚੋਂ ਇੱਕ ਛੋਟੀ ਜਿਹੀ ਤੁਹਾਡੇ ਨਾਲ ਮੈਂ ਬਣਵਾ ਬਾਣੀ ਦੇ ਵਿੱਚੋਂ ਜ਼ਾਹਰ ਕਰਦਾ ਵਾਂ, ਪੰਕਤੀ ਹੈ ਕਿ ਕੌਣ ਵੱਡਾ ਮਾਇਆ ਵਡਿਆਈ। ਤੇ ਸਤਿਗੁਰੂ ਕਹਿਣਾ ਕਰਦੇ, ਕਹਿੰਦੇ ਕੌਣ ਵੱਡਾ ਮਾਇਆ ਵਡਿਆਈ। ਕਹਿੰਦੇ ਇੱਕ ਬੰਦਾ ਸੀਗਾ ਕੋਈ, ਉਹਦਾ ਨਾਂ ਬਚਪਨ ਦੇ ਵਿੱਚ ਪਰਸੂ ਸੀਗਾ, ਮਾੜਾ ਜਿਹਾ ਵੱਡਾ ਹੋ ਗਿਆ ਪਰਸਾ, ਅਤੇ ਜਿਹਨੂੰ ਉਹਦੇ ਕੋਲ ਮਾਇਆ ਆ ਗਈ ਉਹਨੂੰ ਲੋਕ ਪਰਸਾ ਰਾਮ ਕਹਿਣ ਲੱਗ ਪਏ ਸੀਗੇ। ਇਹ ਸਾਡੀ ਅੱਜ ਹਾਲਤ ਬਣ ਗਈ ਆ। ਹੁਣ ਸਾਨੂੰ ਅੱਜ ਕਥਾਵਾਚਕ ਛੋਟੇ ਕਹਿ ਰਹੇ ਜੋ, ਹੁਣ ਮਹਾਰਾਜ ਕਿਰਪਾ ਕਰੇ ਤੁਸੀਂ ਮੇਰਾ ਸਹਿਯੋਗ ਕੀਤਾ ਸੰਗਤ ਨੇ, ਕੱਲ੍ਹ ਨੂੰ ਮੇਰੀ ਕੋਈ ਵੀਡੀਓ ਆ ਜਾਵੇ ਟੀ ਵੀ 'ਤੇ ਜਾਂ ਕਿਤੇ ਆ ਜਾਵੇ ਤੇ ਤੁਸੀਂ ਮੈਨੂੰ ਉਸ ਤਰ੍ਹਾਂ ਹੀ ਆਖੋਗੇ ਨਾ ਕਿ ਪਿੰਦਰਪਾਲ ਨਾਲੋਂ ਕੀ ਘੱਟ ਹੈ। ਮਾਫ ਕਰਨਾ, ਮੈਂ ਉਹਦੀ ਪਦਵੀ ਨਹੀਂ ਬਰਾਬਰ ਨਹੀਂ ਕਰ ਸਕਦਾ, ਪਰ ਤੁਸੀਂ ਆਖੋਗੇ ਇਹ ਗਿਆਨੀ ਜੀ ਤੀਹ ਸਾਲ ਲੁਕੇ ਰਹੇ ਆ, ਇਹ ਕਿਉਂ ਲੁਕੇ ਆ? ਇਹਦੀ ਇੱਕ ਛੋਟੀ ਜਿਹੀ ਉਦਾਹਰਨ ਮੈਂ ਤੁਹਾਡੇ ਨਾਲ ਸਾਂਝ ਕਰਾਂਗਾ ਇਤਿਹਾਸ ਦੇ ਵਿੱਚੋਂ ਕਿ ਤਨ ਦੀ ਜਿਹੜੀ ਖੁਰਾਕ ਹੈ ਉਹ ਰੋਟੀ ਹੈ, ਮਨ ਜੇ ਤਨ ਦੀ ਖੁਰਾਕ ਜਿਹੜੀ ਹੈ ਉਹ ਭੋਜਨ ਹੈ, ਮਨ ਦੀ ਖੁਰਾਕ ਜਿਹੜੀ ਭਜਨ ਹੈ, ਜਿਹੜੀ ਅਸੀਂ ਦਿੰਦੇ ਨਹੀਂ। ਹੁਣ ਸਾਡਾ ਮਨ ਕਿਉਂ ਭਟਕ ਰਿਹਾ ਵਾ? ਅਸੀਂ ਉਹਨੂੰ ਭਜਨ ਸੁਣਾਉਣਾ ਨਹੀਂ ਚਾਹੁੰਦੇ। ਹੁਣ ਮੇਰੇ ਨਾਲ ਜੋ ਪਰਸੋਂ ਚੌਥੇ ਹੋਇਆ ਸੀਗਾ ਨਿੰਮਾ ਲੁਹਾਰਕਾ ਦੇ ਅੰਤਿਮ ਅਰਦਾਸ 'ਤੇ ਮੈਂ ਕਥਾ ਕਰਦਾ ਪਿਆ, ਮੇਰਾ ਵੀਰ ਮਗਰੋਂ ਆਇਆ ਅਤੇ ਗਿਆਨੀ ਜੀ ਟਾਈਮ ਦੀ ਸਮਾਪਤੀ ਆ ਹੈਂ। ਅਤੇ ਇਹ ਕੋਈ ਛੋਟੀ ਗੱਲ ਨਹੀਂ, ਬੜੀ ਵੱਡੀ ਗੱਲ ਹੈਗੀ ਆ। ਹਾਂ, ਉਹਨਾਂ ਨੂੰ ਕੋਈ ਚੰਗਾ ਨਹੀਂ ਲੱਗਾ, ਸੰਗਤ ਨੂੰ ਨਹੀਂ ਚੰਗਾ ਲੱਗ ਰਿਹਾ ਸੀ। ਹੁਣ ਮੇਰੇ ਕਲਾਕਾਰ ਵੀਰ ਬੈਠੇ ਹੋਏ ਸੀ, ਉਹਨਾਂ ਨੂੰ ਮੈਂ ਚੰਗਾ ਲੱਗ ਰਿਹਾ ਸਾਂ। ਕਲਾਕਾਰਾਂ ਨੇ ਟੋਕਿਆ ਵੀ ਜਾ ਕੇ ਉਹਨੂੰ, ਉਸ ਵੀਰ ਨੂੰ, ਭਾਈ ਆਹ ਤੁਸੀਂ ਮਾੜੀ ਕੀਤਾ, ਪ੍ਰਚਾਰਕ ਨੂੰ ਰੋਕਣਾ ਨਹੀਂ ਚਾਹੀਦਾ ਸੀਗਾ। ਉਹ ਗੱਲ ਕੀ ਹੈ, ਜਿਵੇਂ ਆਪਾਂ ਘਰ ਵਿੱਚ ਬੂਟਾ ਲਾਉਂਦੇ ਵਾਂ ਅਤੇ ਬੂਟੇ ਨੂੰ ਆਪਾਂ ਜੇ ਪਾਣੀ ਨਾ ਦੇਈਏ ਤਾਂ ਬੂਟਾ ਮੁਰਝਾ ਜਾਂਦਾ ਵਾ। ਇਹ ਕੋਈ ਮੋਟੀ ਮੋਟੀ ਉਹ ਗੱਲ ਨਹੀਂ ਗੀ। ਪੰਜਾਬ ਦੀ ਧਰਤੀ 'ਤੇ ਜਨਮ ਲੈਣਾ ਨਾ, ਸੌ ਜਨਮ ਲਵੋਗੇ ਅਤੇ ਬਾਅਦ ਵਿੱਚ ਪੰਜਾਬ ਦੀ ਧਰਤੀ 'ਤੇ ਆਵੋਗੇ, ਕਿਉਂਕਿ ਇਹ ਗੁਰਾਂ ਪੀਰ ਗੁਰੂ ਪੀਰਾਂ ਦੀ ਧਰਤੀ ਹੈ। ਮੇਰੇ ਬੇਟੇ ਨੇ ਬੋਲਿਆ ਸੀ ਉਹਨੇ ਰੀਲ ਦੇ ਵਿੱਚ, ਲਾਈਵ ਦੇ ਵਿੱਚ ਕਹਿੰਦਾ ਉਹਨਾਂ ਇਹ ਆਖਿਆ ਸੀਗਾ ਕਿ ਜੇ ਅੱਜ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦਾ ਨਾ ਲੰਗਰ ਹੁੰਦਾ ਤੇ ਪਿਛਲੇ ਦਿਨਾਂ ਦੇ ਵਿੱਚ ਦੁਨੀਆ ਬੜੀ ਭੁੱਖੀ ਮਰ ਜਾਣੀ ਸੀ, ਦੁਨੀਆ ਬਹੁਤ ਜ਼ਿਆਦਾ ਭੁੱਖੀ ਮਰ ਜਾਣੀ ਸੀ। ਇਹ ਗੁਰੂ ਰਾਮਦਾਸ ਮਹਾਰਾਜ ਦਾ ਮੈਂ ਕਿੰਨਾ ਕੁ ਧੰਨਵਾਦ ਕਰਾਂ, ਮੇਰੇ ਕੋਲ ਅੱਜ ਲਫ਼ਜ਼ ਨਹੀਂ ਹੈਗੇ। ਹਾਂ, ਮੈਂ ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਵਾਂ। ਜਿੱਥੇ ਅੱਜ ਆਪਾਂ ਸ਼ਤਾਬਦੀਆਂ ਮਨਾ ਰਹੇ ਹਾਂ, ਪਰਸੋਂ ਚੌਥੇ ਸ਼ਤਾਬਦੀ ਲੰਘੀ ਹੈ ਸਾਢੇ ਤਿੰਨ ਸੌ ਸਾਲਾ, ਭਾਈ ਸਤੀ ਦਾਸ, ਭਾਈ ਮਤੀ ਦਾਸ ਔਰ ਭਾਈ ਦਿਆਲਾ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜਿਹੜੇ ਹਿੰਦ ਦੀ ਚਾਦਰ, ਮੈਂ ਹਿੰਦ ਦੀ ਚਾਦਰ ਨਹੀਂ ਕਹਿੰਦਾ, ਇੱਕ ਇਹ ਵੀ ਮੇਰੇ ਕੋਲੋਂ ਅੱਜ ਮੈਸੇਜ ਲੈ ਕੇ ਜਾਓ, ਕਦੀ ਵੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਹਿੰਦ ਦੀ ਚਾਦਰ ਨਾ ਆਖੋ, ਵਿਸ਼ਵ ਦੀ ਚਾਦਰ। ਉਹ ਕਿਸੇ ਇੱਕ ਲਈ ਨਹੀਂ ਲੜੇ ਸਨ, ਆਪਣਾ ਇੱਕ ਲਈ ਬਲੀਦਾਨ ਨਹੀਂ ਦਿੱਤਾ ਸੀ, ਉਹਨਾਂ ਤੇ ਸਾਰੇ ਸਾਨੂੰ ਇੱਕ ਹੋਂਦ ਦੇਣ ਲਈ ਬਲੀਦਾਨ ਦਿੱਤਾ ਸੀਗਾ। ਇਸ ਕਰਕੇ ਤੁਸੀਂ ਵੀ ਮੇਰਾ ਵੀ ਸਾਥ ਦਿਓ। ਤੇ ਇੱਕ ਛੋਟੇ ਦਿਨ ਦੀ, ਥੋੜ੍ਹੇ ਦਿਨ ਦੀ ਗੱਲ ਆ, ਮੈਂ ਰੀਲ ਵੇਖੀ ਸੀ ਮੋਬਾਈਲ 'ਤੇ ਕਿ ਇੱਕ ਮੁਸਲਮਾਨ ਭਰਾ ਵਾ ਤੇ ਕੋਈ ਵੀਰ ਗੁਰਦੁਆਰਾ ਗਿਆ ਮਸਜਿਦ ਦੇ ਵਿੱਚ ਤੇ ਜਾ ਕੇ ਉਸ ਨੂੰ ਕਿਹਾ, ਕਹਿੰਦੇ ਜੀ ਤੁਸੀਂ ਕੌਣ? ਕਹਿੰਦੇ ਜੀ ਅਸੀਂ ਇਸ ਮਸਜਿਦ ਦੇ ਕਰਮਚਾਰੀ ਵਾਂ। ਤੇ ਕਹਿੰਦੇ ਤੁਹਾਡੇ ਇਹ ਜਦੋਂ ਜਾਮਾ ਮਸਜਿਦ ਦੇ ਵਿੱਚ ਕੁਰਾਨ ਪੜ੍ਹੀ ਜਾਂਦੀ ਹੈ, ਪੁਰਾਣ ਪੜ੍ਹੀ ਹੈ, ਕੁਝ ਵੀ ਧਰਮ ਦੇ ਅਨੁਸਾਰ ਤੁਸੀਂ ਚੱਲਦੇ ਹੋ, ਮਰਿਆਦਾ ਦੇ ਮੁਸਲਮਾਨ ਧਰਮ, ਤੇ ਤੁਸੀਂ ਕਦੀ ਲੰਗਰ ਲਾਈ ਨਹੀਂ ਦੇਖੇ? ਤੇ ਕਹਿੰਦਾ ਵੀਰ ਤੈਨੂੰ ਧੋਖਾ ਵਾ, ਆ ਮੈਂ ਤੈਨੂੰ ਲੰਗਰ ਦਿਖਾਵਾਂ। ਤੇ ਮੈਨੂੰ ਮਨ ਨੂੰ ਬੜਾ ਖੁਸ਼ ਹੋਇਆ ਕਿ ਜਦੋਂ ਉਹ ਵੀਰ ਅੰਦਰ ਗਿਆ ਨਾ, ਤੇ ਜੀ ਇੱਕ ਟੇਬਲ ਲੱਗਾ ਸੀ, ਉੱਥੇ ਕਾਪੀਆਂ ਪਈਆਂ ਸਨ, ਇੱਕ ਟੇਬਲ ਲੱਗਾ ਸੀ ਉੱਥੇ ਪੈਨ ਪਏ ਸਨ, ਇੱਕ ਟੇਬਲ ਲੱਗਾ ਸੀ ਉਹਦੇ ਉੱਪਰ ਕਿਤਾਬਾਂ ਪਈਆਂ ਸਨ, ਇੱਕ ਟੇਬਲ ਲੱਗਾ ਸੀ ਜਿੱਥੇ ਧਾਰਮਿਕ ਕਿਤਾਬਾਂ ਪਈਆਂ ਸਨ। ਤੇ ਉਹ ਕਹਿੰਦੇ ਜੀ ਅਸੀਂ ਇਕੱਲਾ ਰੋਟੀ ਦਾ ਲੰਗਰ ਨਹੀਂ ਲਗਾਉਂਦੇ ਜਾਂ ਸਬਜ਼ੀ ਦਾ ਲੰਗਰ ਨਹੀਂ ਲਗਾਉਂਦੇ ਜਾਂ ਨਿਊਡਲ ਬਰਗਰ ਇਹ ਲੰਗਰ ਨਹੀਂ ਲਾਉਂਦੇ। ਮਾਫ ਕਰਨਾ, ਮੈਂ ਸਿੱਖ ਨੂੰ ਵਿੱਚ ਲੈ ਕੇ ਆ ਰਿਹਾ। ਕਹਿੰਦੇ ਸਿੱਖਾਂ ਤਰੀ ਇਸ ਤਰ੍ਹਾਂ ਨਹੀਂ ਕਰਦੇ, ਅਸੀਂ ਕਾਹਦਾ ਲੰਗਰ ਲਵਾਉਂਦੇ ਹਾਂ ਮੁਸਲਮਾਨ ਧਰਮ ਦੇ ਵਿੱਚ। ਕਹਿੰਦੇ ਜਿਹੜਾ ਕੋਈ ਗਰੀਬ ਬੱਚਾ ਪੜ੍ਹ ਨਹੀਂ ਸਕਦਾ, ਅਸੀਂ ਘਰਾਂ ਦੇ ਵਿੱਚ ਜਾ ਕੇ ਕਾਪੀਆਂ ਵੀ ਦਿੰਦੇ ਹਾਂ, ਕਿਤਾਬਾਂ ਵੀ ਦਿੰਦੇ ਹਾਂ, ਪੈਨਸਲਾਂ ਵੀ ਦਿੰਦੇ ਹਾਂ ਤੇ ਧਾਰਮਿਕ ਲਿਟਰੇਚਰ ਵੀ ਦਿੰਦੇ ਹਾਂ ਕਿ ਸਾਡਾ ਮੁਸਲਮਾਨ ਧਰਮ ਜਿਹੜਾ ਅੱਗੇ ਵਧ ਸਕੇ। ਮਾਫ ਕਰਨਾ, ਅੱਜ ਮੈਨੂੰ ਕਈਆਂ ਥਾਵਾਂ 'ਤੇ ਬੜੀਆਂ ਬੋਲੀਆਂ ਵੱਜੀਆਂ ਕਿ ਸਾਡੇ ਧਰਮ ਦੀ ਅੱਜ ਸੁ ਸੁਣਵਾਈ ਨਹੀਂ ਹੋ ਰਹੀ, ਸਾਡਾ ਪ੍ਰਚਾਰ ਨਹੀਂ ਹੈਗਾ, ਪ੍ਰਸਾਰ ਨਹੀਂ ਹੈਗਾ। ਮਾਫ ਕਰਨਾ, ਜਿਵੇਂ ਮੈਂ ਹੁਣ ਤੀਹ ਸਾਲ ਬਾਅਦ ਅੱਜ ਮੈਨੂੰ ਗਰੇਵਾਲ ਵੀਰ ਨੇ ਚੁੱਕਿਆ ਵਾ, ਪ੍ਰਚਾਰ ਨਹੀਂ ਕੀਤਾ। ਹਾਂ, ਪ੍ਰਚਾਰ ਕਰਦਾ ਸੀ, ਪ੍ਰਚਾਰ ਸੁਣਨ ਵਾਲਾ ਨਹੀਂ ਹੈਗਾ ਸੀ, ਪ੍ਰਚਾਰ ਸੁਣ ਕੇ ਨਹੀਂ ਰਾਜੀ ਸੀ। ਹੁਣ ਕਿਸੇ ਕਲਾਕਾਰਾਂ ਨੂੰ ਜਾਂ ਕਥਾਵਾਚਕਾਂ ਨੂੰ ਕਹਿੰਦੇ ਆ, ਐਡੀ ਛੇਤੀ ਕਿਵੇਂ ਅੱਗੇ ਮੀਡੀਆ 'ਤੇ ਆ ਗਿਆ, ਐਡੀ ਛੇਤੀ ਉਚਾਈ 'ਤੇ ਕਿਵੇਂ ਲੱਗ ਗਿਆ। ਨਹੀਂ, ਮੈਂ ਜਿਵੇਂ ਮੈਂ ਸਟਰਗਲ ਕੀਤਾ ਪਿਛਲੇ ਤੀਹ ਸਾਲਾਂ ਦੇ ਵਿੱਚ, ਇਹ ਮੇਰੇ ਸਟਰਗਲ ਦੀ ਜਿਹੜੀ ਕਾ ਕਾਬਲੀਅਤ ਉਹ ਮੇਰੀ ਅੱਗੇ ਲੈ ਕੇ ਆਈ। ਲੱਗੇ ਕੌਣ ਲੈ ਕੇ ਆਉਣ ਵਾਲਾ? ਮੇਰੇ ਗਰੇਵਾਲ ਵੀਰ ਔਰ ਦਲਜੀਤ ਵੀਰ ਜਿਹੜੇ I S C A S I ਆ, ਉਹਨਾਂ ਦਾ ਧੰਨਵਾਦ ਆ। ਤੇ ਮੈਂ ਅਖੀਰ 'ਤੇ ਇੱਕ ਤੁਹਾਨੂੰ ਕਹਿਣਾ ਵਾਂ, ਆਉਣ ਵਾਲੀਆਂ ਸ਼ਤਾਬਦੀਆਂ ਬੜੀਆਂ ਆਉਣਗੀਆਂ। ਸਾਡੇ ਜੀਵਨ ਦੇ ਵਿੱਚ ਜਿੰਨੀਆਂ ਸ਼ਤਾਬਦੀਆਂ ਅਸੀਂ ਮਨਾਈਆਂ ਨਾ, ਮੈਨੂੰ ਲੱਗਦਾ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਹਿੱਸੇ ਨਹੀਂ ਆਉਣਗੀਆਂ। ਸਰ, ਮੇਰੀ ਵੱਧ ਤੋਂ ਵੱਧ ਇਹ ਅਪੀਲ ਆ ਕਿ ਜਿਨ੍ਹਾਂ ਨੇ ਮੈਨੂੰ ਐਪੀਸੋਡ ਕੀਤਾ ਵਾ, ਜਿਨ੍ਹਾਂ ਨੇ ਮੈਨੂੰ ਹੁਣ ਸ਼ੇਅਰ ਕੀਤਾ ਵਾ, ਉਹ ਮੈਨੂੰ ਸਭ ਤੋਂ ਵੱਡੀ ਗੱਲ ਇਹੋ ਕਹਿੰਦੇ ਸੀ, ਬਾਬਾ ਜੀ ਤੁਹਾਡਾ ਹੱਥ ਫ ਫੜ ਲਿਆ ਵਾ, ਤੁਸੀਂ ਘਬਰਾਉਣਾ ਨਹੀਂ ਗਾ। ਤੇ ਮੈਂ ਤਾਂ ਇਹ ਕਹਿੰਦਾ ਵੀ ਅੱਜ ਤੱਕ ਮੇਰੇ ਰਿਸ਼ਤੇਦਾਰਾਂ ਨੇ ਇਹ ਗੱਲ ਨਹੀਂ ਕੀਤੀ। ਮੇਰੇ ਖੁਦ ਮੇਰੇ ਜਿਹੜੇ ਪਾਪਾ ਵਾ, ਮੈਨੂੰ ਇੱਕ ਸਾਲ ਦੀ ਉਮਰ ਦੇ ਵਿੱਚ ਅਨਾਥ ਕਰ ਗਏ ਸਨ।
ਜਦੋਂ ਮੈਂ ਇੱਕ ਸਾਲ ਦਾ ਸੀ, ਮੇਰੇ ਪਾਪਾ ਜੀ ਅ, ਚ- ਅਕਾਲ ਚਲਾਣਾ ਕਰ ਗਏ ਤੇ ਹਸਪੀਟਲ ਦੇ ਵਿੱਚ ਜਾਂਦੀ ਵਾਰ ਮੇਰੇ ਪਾਪਾ ਨੇ ਮੇਰਾ ਜਿਹੜਾ ਹੱਥ ਸੀਗਾ, ਮੇਰੇ ਦਾਦਾ ਜੀ ਭਗਤ ਸਿੰਘ, ਪਿਤਾ ਜੀ ਦਾ ਨਾਮ ਮੇਰੇ ਦਾ ਮੁਖਤਿਆਰ ਸਿੰਘ ਸੀਗਾ, ਉਹ ਜਾਣ ਲੱਗੇ ਆਪਣੇ ਅੰਮ੍ਰਿਤਸਰ ਦੇ ਨੇੜੇ ਭਿੱਖੀਵਿੰਡ ਹੈ, ਉੱਥੇ ਇੱਕ ਦੇਸ ਰਾਜ ਡਾਕਟਰ ਹੈ ਦੇਸੀ ਜਿਹੜਾ ਵਾ। ਜਦੋਂ ਪਾਪਾ ਚੜ੍ਹਾਈ ਕਰਨ ਲੱਗੇ ਤੇ ਮੇਰੇ ਦਾਦਾ ਜੀ ਨੂੰ ਆਵਾਜ਼ ਮਾਰੀ ਡ- ਉਹ ਦੇਸੀ ਡਾਕਟਰ ਜਿਹੜਾ ਸੀਗਾ ਹਕੀਮ ਦੇਸਰਾਜ, ਉਹਨਾਂ ਨੇ ਕਿਹਾ, ਅ, ਕਹਿੰਦੇ ਜੀ ਅ, ਕਹਿੰਦੇ ਜੀ ਤੁਸੀਂ ਇਹਨਾਂ ਦੇ ਕੀ ਲੱਗਦੇ ਆ? ਮੇਰੇ ਦਾਦਾ ਜੀ ਕਹਿੰਦੇ ਜੀ ਇਹ ਮੇਰਾ ਬੇਟਾ ਵਾ। ਤੇ ਉਹਨਾਂ ਨੇ ਸਿਰ ਫੇਰ ਦਿੱਤਾ, ਕਹਿੰਦਾ ਜੀ ਮੈਂ ਨਬਜ ਵੇਖ ਲਈ ਆ, ਇਹਦੀ ਕੁਝ ਥੋੜ੍ਹੀ ਹੀ ਉਮਰ, ਥੋੜ੍ਹੇ ਹੀ ਸਵਾਸ ਬਚੇ ਆ, ਤੇ ਤੁਸੀਂ ਜੋ ਆ- ਆ- ਆਖਰੀ ਵਾਰ ਗੱਲਾਂ ਕਰਨਾ ਚਾਹੁੰਦੇ ਜੋ ਕਰ ਲਓ। ਤੇ ਮੇਰੇ ਦਾਦਾ ਜੀ ਨੇ ਜਦੋਂ ਪੁੱਛਿਆ ਮੇਰੇ ਪਿਤਾ ਜੀ ਤੋਂ ਕਿ ਬੇਟਾ ਮੁਖਤਿਆਰ, ਕਿ ਤੇਰੀ ਜਿਹੜੀ ਆਖਰੀ ਇੱਛਾ ਵਾ ਉਹ ਕੀ ਆ? ਤੇ ਮੇਰੇ ਪਿਤਾ ਜੀ ਨੇ ਮਨ ਭਰ ਕੇ ਆਖਿਆ ਸੀਗਾ ਕਿ ਮੇਰਾ ਬੇਟਾ ਜਦੋਂ ਮੈਂ ਜਦੋਂ ਇਸ ਜਨਮ ਸੰਸਾਰ ਤੇ ਨਹੀਂ ਆਇਆ ਸੀ, ਮੇਰੇ ਡੈਡੀ ਨੇ ਮੇਰਾ ਨਾਮ ਪਿਤਾ ਨੇ ਪਹਿਲਾਂ ਹੀ ਰੱਖ ਦਿੱਤਾ ਸੀਗਾ। ਕੀ ਰੱਖਿਆ ਸੀਗਾ? ਸਤਨਾਮ ਸਿੰਘ। ਮੇਰੇ ਜਨਮ ਤੋਂ ਕੁਝ ਪੰਜ ਚਾਰ ਮਹੀਨੇ ਪਹਿਲਾਂ ਹੀ ਉਸ ਕਹਿ ਰਹੇ ਮੇਰੇ ਘਰੇ ਜਿਹੜਾ ਬੇਟਾ ਹੋਵੇਗਾ ਉਹਦਾ ਨਾਂ ਸਤਨਾਮ ਹੋਵੇਗਾ। ਤੇ ਜਦੋਂ ਰਿਸ਼ਤੇਦਾਰਾਂ ਨੇ, ਮੇਰੀਆਂ ਭੂਆ ਨੇ ਪੁੱਛਿਆ ਕਰਨਾ ਰਿਸ਼ਤੇਦਾਰਾਂ ਨੇ, ਤੁਸੀਂ ਇਹ ਨਾਮ ਕਿਉਂ ਸੋਚਿਆ ਵਾ? ਤੇ ਮੇਰੇ ਪਿਤਾ ਜੀ, ਇੱਕ ਹੋਰ ਤੁਹਾਨੂੰ ਗੱਲ ਦੱਸ ਦੇਵਾਂ ਕਿ ਮੇਰੇ ਪਿਤਾ ਜੀ ਉਸ ਵੇਲੇ ਸੁਖਮਨੀ ਸਾਹਿਬ ਦਾ ਪਾਠ ਕੰਠ ਸੀਗਾ, ਮੂੰਹ ਜ਼ਬਾਨੀ ਪਾਠ ਕਰਦੇ ਹੁੰਦੇ ਸਨ। ਉਹ ਸਮੇਂ ਦੀ ਗੱਲ ਹੈ, ਅੱਜ ਤੋਂ ਪੰਤਾਲੀ ਸਾਲ ਪਹਿਲਾਂ ਦੀ ਗੱਲ ਹੈ। ਕਹਿਣਾ ਜੀ ਅੱਜ ਜੇ ਮੈਨੂੰ ਸੁਖਮਨੀ ਸਾਹਿਬ ਦਾ ਪਾਠ ਯਾਦ ਹੈ ਨਾ, ਤੇ ਜਿਹੜਾ ਮੇਰਾ ਬੇਟਾ ਆਵੇਗਾ ਨਾ, ਉਹਨੂੰ ਮੈਨੂੰ ਇੱਕ ਬਾਣੀ ਕੰਠ ਹੈ ਤੇ ਮੇਰੇ ਬੱਚੇ ਨੂੰ ਪਤਾ ਨਹੀਂ ਕਿੰਨੀ ਬਾਣੀ ਕੰਠ ਹੋਵੇਗੀ।
ਇਸ ਬਾਬਾ ਜੀ, ਰਾਤ ਜਿਵੇਂ ਤੁਸੀਂ ਦੱਸਿਆ ਵੀ ਅ, ਲੋਕਾਂ ਦੇ ਇੰਨੇ ਫੋਨ ਆਏ, ਸੰਗਤ ਦਾ ਇੰਨਾ ਪਿਆਰ ਮਿਲਿਆ, ਤੇ ਸੰਗਤ ਨੇ ਇਹ ਵੀ ਕਿਹਾ ਵੀ ਤੁਹਾਡਾ ਘਰ ਬਣਾ ਕੇ ਦਿੱਤਾ ਜਾਊਗਾ, ਤੁਹਾਨੂੰ ਆਪਣੀ ਛੱਤ ਬਣਾ ਕੇ ਦਿੱਤੀ ਜਾਊਗੀ, ਕੋਈ ਵੀ ਗੱਲ ਹੋਈ ਤੁਹਾਡੇ ਨਾਲ?
ਹਾਂ ਸਰ, ਮੇਰੀ ਇੱਕ ਮੈਨੂੰ ਹੁਣ ਯਾਦ ਨਹੀਂ ਕਿਹੜੀ ਕੰਟਰੀ ਤੋਂ ਆ ਰਿਹਾ ਸੀ, ਉਹਨਾਂ ਨੇ ਮੈਨੂੰ ਕੁਝ ਹਾਸੇ 'ਚ ਆਖਿਆ ਕਿ ਪਤਾ ਨਹੀਂ, ਮੈਂ ਕਹਿੰਦਾ ਮਹਾਰਾਜ ਉਹ ਮਜ਼ਾਕ ਨਾ ਕਰੇ, ਸੀਰੀਅਸ ਹੀ ਗੱਲ ਹੋ ਜਾਵੇ। ਉਹ ਕਹਿੰਦੇ ਬਾਬਾ ਜੀ ਅਸੀਂ ਤੁਹਾਡੀ ਜਿਹੜੀ ਐਪਲੀਕੇਸ਼ਨ ਆ ਬੜੀਆਂ ਕੰਟਰੀਆਂ 'ਚ ਪਾ ਦਿੱਤੀ ਹੈ, ਕੋਈ ਸੰਸਥਾ ਦੇ ਵੱਲੋਂ ਗੱਲ ਆ। ਤੇ ਇੱਕ ਉਹਨਾਂ ਵੀਰਾਂ ਤੱਕ ਮੇਰੀ ਇੱਕ ਅਪੀਲ ਹੈ, ਮੇਰਾ ਮੈਸੇਜ ਹੈ ਕਿ ਭਾਈ ਮੈਨੂੰ ਨਾ ਮੈਨੂੰ ਨਹੀਂ ਇਕੱਲਾ ਅੱਗੇ ਲੈ ਕੇ ਆਉਣਾ ਜਾਂ ਮੇਰੇ ਬੇਟੇ ਵੱਲ ਖਿਆਲ ਨਹੀਂ, ਮੇਰੇ ਵਰਗੇ ਹੋਰ ਜਿਹੜੇ ਪ੍ਰਚਾਰਕ ਆ, ਰਾਗੀ ਜਥੇ ਆ, ਢਾਡੀ ਜਥੇ ਆ, ਜਿਹੜੇ ਇਸ ਸਿੱਖੀ ਦੀ ਲਾਈਨ ਵਿੱਚ ਜਾਂ ਵੈਸੇ ਬੇਰੁਜ਼ਗਾਰ ਫਿਰ ਰਹੇ ਆ, ਜਿਵੇਂ ਮੇਰੇ ਬੇਟੇ ਨੂੰ ਕਿਹਾ ਕਿ ਕੰਮ ਮਿਲਣਾ ਚਾਹੀਦਾ, ਮੈਂ ਕਹਿ ਰਿਹਾ ਮੈਨੂੰ ਕੰਮ ਮਿਲਣਾ ਚਾਹੀਦਾ। ਮਾਇਆ ਦੀ ਜ਼ਰੂਰਤ ਨਹੀਂ ਸਾਨੂੰ, ਜਿਵੇਂ ਤੁਸੀਂ ਚੱਕ ਰਹੇ ਜੋ ਐਵੇਂ ਉਹਨਾਂ ਵੀਰਾਂ ਨੂੰ ਚੱਕੋ ਜਿਹੜੇ ਅੱਜ ਘਰਾਂ ਵਿੱਚ ਬੇਰੁਜ਼ਗਾਰ ਬੈਠੇ ਆ, ਜਿਨ੍ਹਾਂ ਦੇ ਪਾਸ ਡਿਪਲੋਮੇ ਆ, ਡਿਗਰੀਆਂ ਵਾ। ਇੱਕ ਬੇਟੇ ਦੀ ਗੱਲ ਮੈਨੂੰ ਚੇਤੇ ਆ ਗਈ ਆ, ਉਹ ਕਹਿ ਰਿਹਾ ਸੀਗਾ ਕਿ ਜਿਹੜੇ ਆਪਾਂ ਬਾਹਰ ਭੱਜ ਰਹੇ ਆ, ਜੇ ਆਪਾਂ ਇੰਨੀ ਮਿਹਨਤ ਇੱਥੇ ਪੰਜਾਬ ਵਿੱਚ ਕਰੀਏ, ਆਪਾਂ ਪੰਜਾਬ ਨੂੰ ਅੱਜ ਕੈਨੇਡਾ ਅਮਰੀਕਾ ਬਣਾ ਸਕਦੇ ਹਾਂ। ਇਹ ਬਣਾਉਣਾ ਕਿੰਨਾ ਵਾ, ਉਹਨਾਂ ਆ ਕੇ ਇੱਧਰ ਨਹੀਂ ਬਣਾਉਣਾ, ਗੋਰਿਆਂ ਨਹੀਂ ਬਣਾਉਣਾ, ਇਹ ਅਸੀਂ ਬਣਾਉਣਾ ਵਾ। ਤੇ ਮੇਰੀ ਹੁਣ ਅਖੀਰ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਜਿਵੇਂ ਤੁਸੀਂ ਮੈਨੂੰ ਮੀਡੀਆ ਨੇ ਚੱਕਿਆ ਵਾ ਜਾਂ ਜਿਨ੍ਹਾਂ ਦੇ ਫੋਨ ਆਏ ਆ, ਉਹਨਾਂ ਦਾ ਧੰਨਵਾਦ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਵੀਰ ਬੇਰੁਜ਼ਗਾਰ ਫਿਰ ਰਹੇ ਡਿਗਰੀਆਂ ਲੈ ਕੇ, ਡਿਪਲੋਮੇ ਲੈ ਕੇ, ਮੇਰੇ ਵਰਗੇ ਹੁਣ ਘਰਾਂ 'ਚ ਰਗੜਦੇ ਪਏ ਸਾ, ਜਿਨ੍ਹਾਂ ਦੇ ਮੱਟੀ ਵਿੱਚ ਆਟਾ ਨਹੀਂ, ਜਾ ਕੇ ਸਾਰ ਲਵੋ। ਕਿਤੇ ਇਹ ਨਾ ਹੋਣ ਮੈਂ ਤੇ ਬਚ ਗਿਆ ਵਾਂ, ਕਿਤੇ ਜਿਨ੍ਹਾਂ ਦੇ ਘਰੇ ਆਟਾ ਨਹੀਂ ਨਾ ਜਾ ਕੇ ਪੁੱਛੋ ਜੋ ਮੇਰੀ ਦੋ ਦਿਨ ਪਹਿਲਾਂ ਹਾਲਤ ਸੀ। ਇਸ ਕਰਕੇ ਸਭ ਦਾ ਧੰਨਵਾਦ ਹੈ।
ਇਕੱਲੇ ਭਾਈ ਸਤਨਾਮ ਸਿੰਘ ਵਰਗੇ ਨਹੀਂ, ਹੋਰ ਵੀ ਬੜੇ ਕਥਾਵਾਚਕ ਨੇ, ਹੋਰ ਵੀ ਬੜੇ ਰਾਗੀ ਸਿੰਘ ਨੇ, ਹੋਰ ਵੀ ਬੜੇ ਗੁਰੂ ਦੇ ਵਜ਼ੀਰ ਨੇ ਜਿਨ੍ਹਾਂ ਦੀ ਬਾਂਹ ਫੜਨ ਵਾਲੀ ਨੇ। ਆਓ ਇਹਨਾਂ ਦਾ ਰਲ ਮਿਲ ਕੇ ਅਸੀਂ ਬਾਂਹ ਫੜੀਏ ਤੇ ਇਹਨਾਂ ਨੂੰ ਪ੍ਰਮਾਤਮਾ ਦੇ ਨਾਲ ਅ, ਸਿੱਧੇ ਰਾਹ ਜਿਹੜੇ ਲੱਗੇ ਨੇ, ਇਹਨਾਂ ਦੀ ਗਰੀਬੀ ਜਿਹੜੀ ਆ ਦੂਰ ਕਰ ਸਕੀਏ, ਤਾਂ ਜੋ ਕਿ ਸਾਡੀ ਸਿੱਖ ਸੰਗਤ ਦਾ ਅ, ਹਰ ਤਰ੍ਹਾਂ ਦੀ ਸੇਵਾ ਕਰ ਸਕਣ ਤੇ ਸਿੱਖੀ ਪ੍ਰਚਾਰ ਨੂੰ ਅੱਗੇ ਲੈ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।